ਇੱਕ ਮਸੀਹ ਵਿਅਕਤੀ ਦੇ ਜੀਵਨ 'ਚ ਇੱਕ ਹੋਰ ਬਹੁਤ ਕੀਮਤੀ ਆਤਮਾ ਦਾ ਫਲ ਕਿਹੜਾ ਹੋਣਾ ਚਾਹੀਦਾ ਜਾਣਦੇ ਹੋ? ਸ਼ਾਂਤੀ। ਬ੍ਰਦਰ, ਤੁਸੀਂ ਕਹਿ ਰਹੇ ਹੋ ਆਤਮਿਕ ਵਿਅਕਤੀ ਦੇ ਜੀਵਨ 'ਚ ਸ਼ਾਂਤੀ ਚਾਹੀਦੀ। ਪਤਾ ਨਹੀਂ ਕਿਉਂ ਮੇਰੇ ਜੀਵਨ 'ਚ ਸ਼ਾਂਤੀ ਨਹੀਂ ਆ। ਮੈਂ ਹਮੇਸ਼ਾ ਟੈਨਸ਼ਨ 'ਚ ਰਹਿੰਦਾ ਹਾਂ। ਮੇਰਾ ਮਨ ਬੜਾ ਬੇਚੈਨ ਰਹਿੰਦਾ ਹੈ। ਮੈਂ ਬੜੇ ਬੋਝ ਥੱਲੇ ਰਹਿੰਦਾ ਹਾਂ। ਮਨ 'ਚ ਬਿਲਕੁਲ ਸ਼ਾਂਤੀ ਨਹੀਂ ਆ, ਨਾ ਹੀ ਆਨੰਦ ਆ। ਮੇਰੇ ਦਿਲ 'ਚ ਹਮੇਸ਼ਾ ਦੁੱਖ ਰਹਿੰਦਾ ਹੈ। ਮੇਰੇ ਜੀਵਨ 'ਚ ਇਸ ਤਰ੍ਹਾਂ ਕਿਉਂ ਹੈ? ਜੇ ਤੁਸੀਂ ਇਸ ਤਰ੍ਹਾਂ ਸਵਾਲ ਪੁੱਛੋਗੇ ਤਾਂ ਬਾਈਬਲ ਇਹ ਦੱਸਦੀ ਹੈ ਅਤੇ ਬਾਈਬਲ ਦਾ ਉੱਤਰ ਸਹੀ ਆ। ਆਓ ਵੇਖਾਂਗੇ ਯਸ਼ਾਇਆ ਦੀ ਕਿਤਾਬ ਸਤਵੰਜਾ ਅਧਿਆਏ ਵੀਹ ਆਇਤ ਤੋਂ ਸਭ ਮਿਲ ਕੇ ਪੜਾਂਗੇ। ਅਤੇ ਦੁਸ਼ਟ ਤਾਂ ਲਹਿਰਾਉਂਦੇ ਹੋਏ ਸਮੁੰਦਰ ਦੇ ਵਾਂਗੂ ਹੈ, ਜੋ ਚੈਨ ਨਾਲ ਨਹੀਂ ਰਹਿ ਸਕਦਾ। ਪਾਣੀ, ਚਿੱਕੜ ਅਤੇ ਗੰਧ ਉਛਾਲਦੀਆਂ ਹੈ। ਓਕੇ, ਉਸ ਤੋਂ ਬਾਅਦ ਦੇ ਵਚਨ ਨੂੰ ਵੇਖਾਂਗੇ। ਦੁਸ਼ਟਾਂ ਦੇ ਲਈ ਸ਼ਾਂਤੀ ਨਹੀਂ ਆ। ਮੇਰੇ ਪਰਮੇਸ਼ਵਰ ਦਾ ਇਹੀ ਵਚਨ ਹੈ। ਕਿਹਨੂੰ ਸ਼ਾਂਤੀ ਨਹੀਂ ਆ? ਕਿਹਨੂੰ ਚੈਨ ਨਹੀਂ ਆ? ਕਿਹਨੂੰ ਤਸੱਲੀ ਨਹੀਂ ਮਿਲੇਗੀ? ਜਿਹਦੇ ਮਨ ਵਿੱਚ ਦੁਸ਼ਟਤਾ ਹੁੰਦੀ ਹੈ। ਦੁਸ਼ਟਤਾ ਕਿੱਥੋਂ ਆਉਂਦੀ ਹੈ ਜਾਣਦੇ ਹੋ? ਦੁਸ਼ਟ ਤੋਂ। ਦੁਸ਼ਟ ਕੌਣ ਆ ਜਾਣਦੇ ਹੋ ਪਿਆਰਿਓ? ਸ਼ੈਤਾਨ। ਸ਼ੈਤਾਨ ਦੁਸ਼ਟ ਹੈ। ਉਹ ਦੁਸ਼ਟਤਾ ਨੂੰ ਫੈਲਾਉਂਦਾ ਹੈ। ਦੁਸ਼ਟਤਾ, ਜਿਹਦੇ 'ਚ ਦੁਸ਼ਟਤਾ ਹੁੰਦੀ ਆ, ਉਹ ਦੁਸ਼ਟਤਾ ਦੇ ਕੰਮ ਕਰਦਾ ਹੈ। ਜੋ ਦੁਸ਼ਟਤਾ ਦੇ ਕੰਮ ਕਰਦੇ ਆ ਉਹ ਦੁਸ਼ਟ ਆ, ਅਤੇ ਦੁਸ਼ਟਾਂ ਨੂੰ ਸ਼ਾਂਤੀ ਨਹੀਂ ਰਹਿੰਦੀ, ਨਾ ਚੈਨ ਮਿਲਦਾ ਹੈ। ਜੇ ਤੁਹਾਡੇ ਜੀਵਨ ਦੇ ਵਿੱਚ ਸ਼ਾਂਤੀ ਨਹੀਂ ਹੈ ਤਾਂ ਕਿਸੇ ਨਾ ਕਿਸੇ ਜਗ੍ਹਾ ਤੇ ਦੁਸ਼ਟਤਾ ਨੇ ਜਗ੍ਹਾ ਬਣਾ ਲਈ ਆ। ਤੁਹਾਡਾ ਘਰ ਬੜਾ ਸੁੰਦਰ ਹੋ ਸਕਦਾ ਹੈ, ਬਹੁਤ ਵਧੀਆ ਹੋ ਸਕਦਾ ਹੈ। ਸੈਲਫ ਦੇ ਉੱਪਰ ਜਾਂ ਮੰਜੇ ਦੇ ਥੱਲੇ ਜਾਂ ਫਿਰ ਸੋਫੇ ਦੇ ਕੋਨੇ ਤੇ ਚੂਹਾ ਮਰ ਗਿਆ। ਕੀ ਮਰ ਗਿਆ? ਚੂਹਾ ਮਰ ਗਿਆ। ਤੁਹਾਡਾ ਘਰ ਕਿੰਨਾ ਵੀ ਵਧੀਆ ਕਿਉਂ ਨਾ ਹੋਵੇ, ਘਰ 'ਚ ਕਦਮ ਰੱਖਣ ਤੇ ਕੀ ਹੋਏਗਾ ਦੱਸੋ? ਕਮਰੇ 'ਚ ਕਦਮ ਰੱਖਣ ਤੇ ਕੀ ਹੋਏਗਾ ਦੱਸੋ? ਬਹੁਤ ਬਦਬੂ ਆਏਗੀ। ਘਰ ਵਧੀਆ ਲੱਗ ਰਿਹਾ ਹੈ ਨਾ, ਚੰਗਾ ਰੰਗ ਵੀ ਕੀਤਾ ਹੈ ਨਾ, ਚੰਗੀਆਂ ਲਾਈਟਾਂ ਵੀ ਲਾਈਆਂ ਹੈ ਨਾ, ਚੰਗਾ ਹਾਂ ਸੋਫਾ ਹੈ ਨਾ, ਬਹੁਤ ਵੱਡਾ ਟੀਵੀ ਵੀ ਹੈ ਨਾ, ਕੀਮਤੀ ਚੀਜ਼ਾਂ ਵੀ ਹੋ ਸਕਦੀਆਂ ਹੈ, ਪਰ ਕਿਸੇ ਨਾ ਕਿਸੇ ਜਗ੍ਹਾ ਤੇ ਜੇ ਮਰਿਆ ਸਰੀਰ ਜੇ ਪਿਆ ਹੋਇਆ ਹੈ ਤਾਂ ਮੰਨ ਲਓ ਫਿਰ ਕੀ ਹੋਵੇਗਾ? ਉਸ ਤੋਂ ਬਦਬੂ ਆਵੇਗੀ। ਤੁਹਾਨੂੰ ਯਾਦ ਆ ਮੂਸਾ, ਮੂਸਾ ਤੂੰ ਜਿੱਥੇ ਖੜਾ ਉਹ ਜਗ੍ਹਾ ਕਿਹੜੀ ਜਗ੍ਹਾ ਹੈ? ਪਵਿੱਤਰ ਜਗ੍ਹਾ ਹੈ। ਇਸ ਲਈ ਆਪਣੇ ਪੈਰ ਦੀਆਂ ਜੁੱਤੀਆਂ ਨੂੰ ਤੂੰ ਹਾਂ ਉਤਾਰ ਕੇ ਆ ਕਿਹਾ। ਇਸ ਤੋਂ ਮੈਨੂੰ ਕੀ ਸਮਝ ਆਇਆ ਹੈ ਕਿ ਜੁੱਤੀਆਂ ਮਰੇ ਹੋਏ ਜਾਨਵਰ ਦੇ ਚਮੜੇ ਤੋਂ ਬਣਦੀਆਂ ਹੈ, ਚਮੜੇ ਤੋਂ ਬਣਾਉਂਦੇ ਆ। ਤੂੰ ਆਪਣੀਆਂ ਜੁੱਤੀਆਂ ਉਤਾਰ ਕੇ ਆ। ਜਦ ਪਰਮੇਸ਼ਵਰ ਮੂਸਾ ਨੂੰ ਬੁਲਾ ਰਿਹਾ ਸੀ, ਮੈਨੂੰ ਇਹ ਸਮਝ ਆਇਆ ਕਿ ਜੋ ਸਰੀਰ ਨਾਲ ਜੁੜਿਆ ਉਹ ਛੱਡ ਕੇ ਆ ਜਾ। ਸਰੀਰ ਦੇ ਕੰਮ ਤਾਂ ਇਹ ਹੈ, ਗਲਤੀਆਂ ਦੀ ਪੱਤਰੀ ਪੰਜਵਾਂ ਅਧਿਆਏ, ਗਲਾਤੀਆਂ ਦੀ ਪੱਤਰੀ ਪੰਜਵਾਂ ਅਧਿਆਏ ਉੱਨੀਵਾਂ ਵਚਨ। ਸਰੀਰ ਦੇ ਕੰਮ ਤਾਂ ਜ਼ਾਹਰ ਹੈ, ਅਰਥਾਤ ਸਰੀਰ ਦੇ ਕੰਮ ਤਾਂ ਸਾਹਮਣੇ ਹੈ, ਅਰਥਾਤ ਵਿਅਭਿਚਾਰ, ਯਾਨੀ ਵਿਆਹ ਹੋਣ ਤੋਂ ਬਾਅਦ ਪਤਨੀ ਦੇ ਹੁੰਦੇ ਹੋਏ ਵੀ ਕਿਸੇ ਹੋਰ ਔਰਤ ਦੇ ਨਾਲ ਰਿਸ਼ਤਾ ਰੱਖਣਾ ਵਿਅਭਿਚਾਰ ਆ, ਪਾਪ ਕਰਨਾ ਵਿਅਭਿਚਾਰ ਆ। ਗੰਦੇ ਕੰਮ ਯਾਨੀ ਅਪਵਿੱਤਰਤਾ, ਅੱਖਾਂ 'ਚ ਅਪਵਿੱਤਰਤਾ, ਵਿਚਾਰਾਂ ਦੇ ਵਿੱਚ ਅਪਵਿੱਤਰਤਾ ਹੋ ਸਕਦੀ ਆ, ਕੰਮਾਂ 'ਚ ਅਪਵਿੱਤਰਤਾ ਹੋ ਸਕਦੀ ਆ। ਪਵਿੱਤਰਤਾ ਨੂੰ ਵਿਗਾੜਨ ਵਾਲੀ ਹਰ ਚੀਜ਼ ਅਪਵਿੱਤਰ ਹੈ। ਅਗਰ ਇਹ ਸਾਡੇ ਜੀਵਨ 'ਚ ਹੈ ਤਾਂ ਸ਼ਾਂਤੀ ਨਹੀਂ ਹੋਵੇਗੀ। ਵਿਆਹ ਤੋਂ ਪਹਿਲਾਂ ਫਰੈਂਡਸ਼ਿਪ ਕਰਕੇ ਜੇ ਤੁਸੀਂ ਪਰਾਏ ਲੜਕੇ ਜਾਂ ਫਿਰ ਪਰਾਈ ਲੜਕੀ ਨਾਲ ਪਿਆਰ ਦੀ ਆੜ ਦੇ ਵਿੱਚ ਜੇ ਸਰੀਰ ਦੀਆਂ ਇੱਛਾਵਾਂ ਨੂੰ ਪੂਰਾ ਕਰ ਰਹੇ ਹੋ, ਜੇ ਤੁਸੀਂ ਸਰੀਰ ਦੀਆਂ ਲਾਲਸਾਵਾਂ ਪੂਰਾ ਕਰ ਰਹੇ ਹੋ ਤਾਂ ਜੀਵਨ 'ਚ ਸ਼ਾਂਤੀ ਨਹੀਂ ਹੋਵੇਗੀ। ਇਹ ਦੁਸ਼ਟਤਾ ਦੇ ਨਾਲ ਜੁੜੀ ਹੋਈ ਆ। ਦੁਸ਼ਟ ਸ਼ੈਤਾਨ ਬੜੀ ਚਲਾਕੀ ਦੇ ਨਾਲ ਤੁਹਾਡੇ ਅੰਦਰ ਜੋ ਦੁਸ਼ਟ ਕੰਮਾਂ ਨੂੰ ਅਤੇ ਪਿਆਰ ਦੀ ਆੜ ਦੇ ਵਿੱਚ ਤੁਸੀਂ ਜੋ ਵੀ ਭੈੜੇ ਕੰਮ ਕਰਦੇ ਹੋ, ਉਹੀ ਵਿਅਭਿਚਾਰ ਆ ਜੋ ਥੋੜੇ ਸਮੇਂ ਦਾ ਆਨੰਦ ਹੈ। ਜੇ ਉਹ ਤੁਹਾਡੇ ਵਿੱਚ ਹੈ, ਸ਼ਾਂਤੀ ਨਹੀਂ ਹੋਵੇਗੀ। ਉਸੇ ਤਰ੍ਹਾਂ ਗੰਦੇ ਕੰਮ ਜੇ ਤੁਹਾਡੇ ਵਿੱਚ ਹੈ ਤਾਂ ਸ਼ਾਂਤੀ ਨਹੀਂ ਮਿਲੇਗੀ। ਹੋਰ ਕੀ ਆ? ਲੁੱਚਪਨ ਯਾਨੀ ਸਰੀਰ ਦੀਆਂ ਲਾਲਸਾਵਾਂ।
ਵਿਆਹ ਹੋਣ ਤੋਂ ਬਾਅਦ ਆਮ ਤੌਰ ਤੇ ਪਰਮੇਸ਼ਵਰ ਨੇ ਸਰੀਰ 'ਚ ਜੋ ਇੱਛਾ ਰੱਖੀ ਆ, ਪਤੀ ਜਾਂ ਪਤਨੀ ਦੇ ਦੁਆਰਾ ਹੀ ਪੂਰੀ ਹੋਣੀ ਚਾਹੀਦੀ ਆ। ਇਹ ਪਰਮੇਸ਼ਵਰ ਦਾ ਬਣਾਇਆ ਗਿਆ ਨਿਯਮ ਹੈ। ਜੇ ਪਤੀ ਨਾਲ ਨਾ ਹੋ ਕੇ, ਪਤਨੀ ਨਾਲ ਨਾ ਹੋ ਕੇ, ਪਰਾਏ ਮਰਦ ਜਾਂ ਪਰਾਈ ਔਰਤ ਦੇ ਨਾਲ, ਜਾਂ ਵਿਆਹ ਤੋਂ ਪਹਿਲਾਂ ਹੀ ਫਲਾਣੇ ਲੜਕੇ ਦੇ ਨਾਲ, ਫਲਾਨੀ ਲੜਕੀ ਦੇ ਨਾਲ, ਸਰੀਰ ਦੇ ਕੰਮ, ਇਹ ਸਭ ਵਿਭਚਾਰ ਹੈ, ਲੁਚਪਨ ਦਾ ਸੁਭਾਅ ਹੈ। ਜੇ ਐਸਾ ਸੁਭਾਅ ਤੁਹਾਡੇ ਜੀਵਨ ਦੇ ਵਿੱਚ ਹੈ ਤਾਂ ਤੁਹਾਨੂੰ ਸ਼ਾਂਤੀ ਨਹੀਂ ਮਿਲੇਗੀ। ਉਸ ਤੋਂ ਬਾਅਦ ਮੂਰਤੀ ਪੂਜਾ। ਆਮ ਤੌਰ ਤੇ ਮੂਰਤੀ ਪੂਜਾ ਜਦੋਂ ਅਸੀਂ ਕਹਿੰਦੇ ਹਾਂ, ਅਸੀਂ ਆਮ ਤੌਰ ਤੇ ਕਿਸੇ ਮੂਰਤੀ ਦੀ ਪੂਜਾ ਕਰਨ ਨੂੰ ਹੀ ਅਸੀਂ ਮੂਰਤੀ ਪੂਜਾ ਸਮਝਦੇ ਹਾਂ, ਪਰ ਇਹ ਸਹੀ ਨਹੀਂ ਆ। ਤੁਸੀਂ ਪਰਮੇਸ਼ਵਰ ਤੋਂ ਵੱਧ ਜਿਹਨੂੰ ਪਿਆਰ ਕਰੋਗੇ, ਉਹੀ ਤੁਹਾਡੇ ਜੀਵਨ ਦੇ ਲਈ ਇੱਕ ਮੂਰਤੀ ਆ। ਸਮਝ ਗਏ ਹੋ? ਕਈ ਵਾਰ ਪਰਮੇਸ਼ਵਰ ਤੋਂ ਵੱਧ ਇੱਕ ਲੜਕੀ ਲੜਕੇ ਨੂੰ ਪਿਆਰ ਕਰਦੀ ਆ, ਪਰਮੇਸ਼ਵਰ ਤੋਂ ਜ਼ਿਆਦਾ ਇੱਕ ਲੜਕਾ ਲੜਕੀ ਨੂੰ ਪਿਆਰ ਕਰਦਾ ਹੈ। ਕੁਝ ਲੋਕ ਇਸ ਤਰ੍ਹਾਂ ਕਹਿੰਦੇ ਆ, ਮੈਂ ਕਿਸੇ ਨੂੰ ਵੀ ਛੱਡ ਸਕਦਾ ਹਾਂ, ਪਰਮੇਸ਼ਵਰ ਨੂੰ ਵੀ ਛੱਡ ਦਾਂਗਾ, ਪਰ ਬਿਰਿਆਨੀ ਨਹੀਂ ਛੱਡਾਂਗਾ। ਐਸੇ ਲੋਕ ਪਿਆਰਿਓ ਨਹੀਂ ਆ। ਕੁਝ ਲੋਕਾਂ ਲਈ ਭੋਜਨ ਬਹੁਤ ਹੀ ਕੀਮਤੀ ਆ। ਮੈਂ ਪੁੱਛਦਾ ਹਾਂ ਅੱਜ, ਪਰਮੇਸ਼ਵਰ ਲਈ ਕੁਝ ਵੀ ਛੱਡਣ ਦਾ ਸੁਭਾਅ ਹੈ ਜਾਂ ਫਿਰ ਕਿਸੇ ਚੀਜ਼ ਦੇ ਲਈ ਵੀ ਪਰਮੇਸ਼ਵਰ ਨੂੰ ਛੱਡਣ ਦਾ ਸੁਭਾਅ ਹੈ? ਸੁਣੋ, ਪਰਮੇਸ਼ਵਰ ਤੋਂ ਵੱਧ ਕੇ ਤੁਸੀਂ ਕਿਸੇ ਚੀਜ਼ ਨੂੰ ਵੀ ਪਿਆਰ ਕਰੋਗੇ, ਉਹ ਤੁਹਾਡੇ ਲਈ ਮੂਰਤੀ ਪੂਜਾ ਹੈ। ਅਗਰ ਪਰਮੇਸ਼ਵਰ ਤੋਂ ਜ਼ਿਆਦਾ ਤੁਹਾਡੇ ਜੀਵਨ 'ਚ ਕਿਸੇ ਨੂੰ ਤੁਸੀਂ ਪਿਆਰ ਕਰਦੇ ਹੋ, ਉਹਦੀ ਤੁਸੀਂ ਪੂਜਾ ਕਰਦੇ ਹੋ। ਇੱਕ ਵਾਰ ਸੋਚ ਕੇ ਦੇਖੋ, ਐਸਾ ਕੀ ਹੈ ਤੁਹਾਡੇ ਜੀਵਨ 'ਚ ਜੋ ਤੁਸੀਂ ਪਰਮੇਸ਼ਵਰ ਨਾਲੋਂ ਵੱਧ ਕਰਦੇ ਹੋ, ਜੋ ਤੁਸੀਂ ਨਹੀਂ ਛੱਡਦੇ? ਜਦ ਤੱਕ ਉਹ ਰਹੇਗਾ, ਤੁਹਾਡੇ ਜੀਵਨ 'ਚ ਸ਼ਾਂਤੀ ਨਹੀਂ ਮਿਲੇਗੀ। ਉਸ ਤੋਂ ਬਾਅਦ ਲੜਾਈ, ਝਗੜਾ, ਵੈਰ, ਈਰਖਾ, ਕ੍ਰੋਧ, ਲੋਭ, ਫੁੱਟ, ਧਰਮ, ਵੈਰ, ਮਤਵਾਲਾਪਨ, ਲੀਲਾ ਕ੍ਰੀੜਾ। ਇੱਥੇ ਇੱਕ ਲੰਬੀ ਲਿਸਟ ਹੈ। ਜੇ ਤੁਹਾਡੇ ਜੀਵਨ 'ਚ ਇਹਨਾਂ ਵਿੱਚੋਂ ਕੁਝ ਵੀ ਅਗਰ ਜ਼ਿੰਦਾ ਹੈ ਤਾਂ ਤੁਹਾਡੇ ਜੀਵਨ ਦੇ ਵਿੱਚੋਂ ਬਦਬੂ ਆਵੇਗੀ। ਇਸ ਲਈ ਭੈਣੋ ਤੇ ਭਰਾਵੋ, ਇਹ ਜੋ ਸਰੀਰ ਦੇ ਕੰਮ ਹੈ, ਇਹ ਲੀਲਾ ਕ੍ਰੀੜਾ। ਅੱਗੇ ਦੇਖਾਂਗੇ ਕੀ ਆ? ਪਿੱਅਕੜਪਨ, ਵੈਰ, ਧਰਮ, ਫੁੱਟ, ਕ੍ਰੋਧ। ਰਿਵਰਸ ਜਾ ਰਿਹਾ ਹਾਂ। ਕ੍ਰੋਧ, ਈਰਖਾ, ਝਗੜਾ। ਜੇ ਇਹ ਸਾਡੇ ਜੀਵਨ 'ਚ ਹੈ ਤਾਂ ਅਸੀਂ ਸ਼ਾਂਤੀ ਨਾਲ ਜੀ ਨਾ ਸਕਾਂਗੇ।
ਜੇ ਇਹਨਾਂ ਵਿੱਚੋਂ ਕੁਝ ਵੀ ਤੁਹਾਡੇ ਜੀਵਨ 'ਚ ਹੈ, ਤੁਸੀਂ ਸ਼ਾਂਤੀ ਨਾਲ ਰਹਿ ਨਾ ਸਕੋਗੇ। ਇਸ ਲਈ ਸੁਣੋ, ਤੁਸੀਂ ਛੇ ਫੁੱਟ ਉੱਚੇ ਹੋ ਸਕਦੇ ਹੋ। ਜੇ ਪੈਰ 'ਚ ਛੋਟਾ ਜਿਹਾ ਵੀ ਇੱਕ ਕੰਡਾ ਲੱਗ ਗਿਆ, ਤੁਸੀਂ ਸ਼ਾਂਤੀ ਨਾਲ ਰਹਿ ਸਕਦੇ ਹੋ? ਸਹੀ ਤਰੀਕੇ ਨਾਲ ਚੱਲ ਸਕੋਗੇ? ਜੇ ਕੰਡਾ ਕੱਢੋਗੇ ਨਹੀਂ ਅਤੇ ਕੰਡਾ ਲੱਗਿਆ ਰਿਹਾ ਤਾਂ ਫਿਰ ਕੀ ਕਰੋਗੇ ਦੱਸੋ? ਕੰਡੇ ਦੇ ਆਲੇ ਦੁਆਲੇ ਪਸ ਭਰੇਗੀ, ਫਿਰ ਉਹ ਫੋੜਾ ਬਣ ਜਾਏਗਾ। ਤੁਸੀਂ ਇੱਕ ਵੀ ਕਦਮ ਅੱਗੇ ਵਧਾ ਨਹੀਂ ਸਕੋਗੇ। ਛੋਟਾ ਜਿਹਾ ਕੰਡਾ ਚੁੱਭਿਆ ਸੀ। ਬਚਪਨ 'ਚ ਕੰਡਾ ਲੱਗ ਜਾਂਦਾ ਸੀ ਤਾਂ ਹਾਂ ਸੇਫਟੀ ਪਿੰਨ ਲੈ ਕੇ ਕੰਡਾ ਕੱਢਣ ਦੀ ਕੋਸ਼ਿਸ਼ ਕਰਦੇ ਸੀ, ਪਰ ਅਜੀਬ ਗੱਲ ਇਹ ਹੈ, ਕੰਡਾ ਇੱਥੇ ਲੱਗਿਆ ਹੈ, ਇੱਥੇ ਅਸੀਂ ਮਸਲਦੇ ਰਹਿੰਦੇ ਹਾਂ, ਪਟਣਾ ਸ਼ੁਰੂ ਕਰ ਦਿੰਦੇ ਆ। ਤੁਹਾਨੂੰ ਯਾਦ ਆ, ਅਸੀਂ ਪੱਟਦੇ ਹੀ ਰਹਿੰਦੇ ਸੀ। ਬਚਪਨ 'ਚ ਮੈਂ ਕਰਦਾ ਸੀ। ਇਸ ਤਰ੍ਹਾਂ ਇਸ ਤਰ੍ਹਾਂ ਕਰਨ ਤੇ ਦਰਦ ਵੀ ਹੁੰਦਾ ਹੈ, ਪਤਾ ਵੀ ਚੱਲਦਾ ਹੈ, ਪਰ ਦਿਖਾਈ ਨਹੀਂ ਦਿੰਦਾ। ਇਸ ਲਈ ਜੋ ਕੰਡਾ ਦਿਖਾਈ ਨਹੀਂ ਦਿੰਦਾ, ਉਹਦੇ ਲਈ ਕੀ ਕਰਦੇ ਸੀ? ਪਟਣਾ ਸ਼ੁਰੂ ਕਰਦੇ ਸੀ, ਪੱਟਦੇ ਸੀ, ਉਹ ਭਾਈ ਇੱਥੇ ਤਾਂ ਨਹੀਂ ਆ। ਫਿਰ ਪੱਟਦੇ ਸੀ, ਇੱਥੇ ਤਾਂ ਨਹੀਂ ਆ। ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਵੇਖਦੇ ਸੀ। ਅਰਥ ਕੀ ਆ? ਉਹ ਦਿਖਾਈ ਨਹੀਂ ਦਿੰਦਾ ਹੈ, ਲੇਕਿਨ ਪੈਰ ਜ਼ਮੀਨ ਤੇ ਬਿਲਕੁਲ ਵੀ ਲੱਗਣ ਨਹੀਂ ਦਿੰਦਾ। ਜਦ ਤੱਕ ਕੰਡਾ ਤੁਹਾਡੇ ਪੈਰ 'ਚ ਰਹੇਗਾ, ਦਰਦ ਹੁੰਦਾ ਰਹੇਗਾ। ਇਸ ਤਰ੍ਹਾਂ ਤੁਹਾਡੇ ਜੀਵਨ ਦੇ ਵਿੱਚ ਵੀ ਨਾ ਵਿਖਣ ਵਾਲੇ ਪਾਪ ਹੁੰਦੇ ਆ। ਪਾਪ ਹੈ, ਤੁਸੀਂ ਜਾਣਦੇ ਹੋ, ਪਰ ਉਹ ਦਿਖਾਈ ਨਹੀਂ ਦਿੰਦੇ। ਇਸ ਲਈ ਪ੍ਰਭੂ ਦੇ ਦਾਸ ਦਾਊਦ ਨੇ ਇੱਕ ਵਧੀਆ ਗੱਲ ਕਹੀ। ਜ਼ਬੂਰ ਇੱਕ ਸੌ ਉਨਤਾਲੀ ਆਖਰੀ ਵਚਨ, ਇਹ ਗੱਲ ਕਹੀ, ਉਹ ਗੱਲ ਬਹੁਤ ਹੀ ਉੱਤਮ ਹੈ। ਭਲਾ ਕੀ? ਤੇਈ ਅਤੇ ਚੌਵੀ, ਪਰਮੇਸ਼ਵਰ ਮੈਨੂੰ ਜਾਂਚ ਕੇ ਜਾਣ ਲੈ, ਮੈਨੂੰ ਪਰਖ ਕੇ ਮੇਰੀਆਂ ਚਿੰਤਾਵਾਂ ਨੂੰ ਸਮਝ ਲੈ ਅਤੇ ਵੇਖ ਕਿ ਮੇਰੇ ਵਿੱਚ ਕੋਈ ਬੁਰੀ ਚਾਲ ਹੈ ਕਿ ਨਹੀਂ। ਯਾਨੀ ਅਰਥ ਕੀ ਆ? ਦਾਊਦ ਨੂੰ ਵੀ ਪਤਾ ਨਹੀਂ ਆ ਹੈ ਜਾਂ ਨਹੀਂ ਆ, ਦਾਊਦ ਨੂੰ ਵੀ ਪਤਾ ਨਹੀਂ ਆ। ਇਸ ਲਈ ਦਾਊਦ ਕਹਿ ਰਿਹਾ, ਕਿਤੇ ਹੈ ਤਾਂ ਨਹੀਂ, ਮੈਨੂੰ ਲੱਗ ਰਿਹਾ ਹੈ ਨਹੀਂ, ਪਰ ਹੈ। ਦੇਖ ਕਿ ਕਿਤੇ ਕੋਈ ਬੁਰੀ ਚਾਲ ਮੇਰੇ ਵਿੱਚ ਹੈ ਕਿ ਨਹੀਂ। ਕੀ ਕਰਨ ਲਈ ਕਹਿ ਰਿਹਾ? ਵੇਖ। ਜੇ ਹਰ ਰੋਜ਼ ਅਸੀਂ ਇਹ ਪ੍ਰਾਰਥਨਾ ਕਰਾਂਗੇ ਤਾਂ ਕਿੰਨਾ ਵਧੀਆ ਹੋਏਗਾ। ਪ੍ਰਭੂ, ਮੈਂ ਸੋਚਦਾ ਮੇਰੇ 'ਚ ਕੋਈ ਕਮੀ ਨਹੀਂ ਆ, ਮੈਂ ਬਹੁਤ ਵਧੀਆ ਵਿਅਕਤੀ ਹਾਂ, ਮੈਂ ਸੋਚਦਾ ਮੇਰੇ ਵਿੱਚ ਕੋਈ ਵੀ ਬੁਰਾਈ ਨਹੀਂ ਆ। ਮੈਂ ਜਦੋਂ ਆਪਣੇ ਆਪ ਨੂੰ ਜਾਂਚਦਾ ਹਾਂ ਤਾਂ ਮੈਨੂੰ ਬਹੁਤ ਹੀ ਮੈਂ ਧਰਮੀ ਲੱਗਦਾ ਹਾਂ, ਮੈਂ ਦੂਜੇ ਨਾਲੋਂ ਬਹੁਤ ਜ਼ਿਆਦਾ ਆਤਮਿਕ ਦਿਖਾਈ ਦਿੰਦਾ ਹਾਂ, ਆਤਮਿਕ ਦਿਖਾਈ ਦਿੰਦੀ ਹਾਂ, ਪਰ ਨਹੀਂ, ਮੇਰੇ ਵਿੱਚ ਕਿਤੇ ਕੋਈ ਬੁਰੀ ਚਾਲ ਹੈ ਤਾਂ ਨਹੀਂ। ਯਾਨੀ ਅਰਥ ਕੀ ਆ? ਜੇ ਉਹ ਆਪਣੇ ਆਪ ਨੂੰ ਪਰਖ ਰਿਹਾ ਹੈ ਤਾਂ ਉਸ ਨੂੰ ਆਪਣੇ ਵਿੱਚ ਕੋਈ ਕਮੀ ਦਿਖਾਈ ਨਹੀਂ ਦੇ ਰਹੀ। ਅੱਜ ਸਾਡੇ ਵਿਚਕਾਰ ਐਸਾ ਕੋਈ ਧਰਮੀ ਵਿਅਕਤੀ ਹੈ ਜਿਹਨੂੰ ਆਪਣੇ ਆਪ ਨੂੰ ਜਾਂਚਣ ਤੇ ਕੋਈ ਕਮੀ ਦਿਖਾਈ ਨਹੀਂ ਦਿੰਦੀ, ਦਿਖਾਈ ਦੇਵੇਗੀ?
ਦਾਊਦ ਇੱਥੋਂ ਤੱਕ ਡਿੱਗ ਗਿਆ ਕਿ ਉਹ ਆਪਣੇ ਆਪ ਨੂੰ ਜਾਂਚ ਕੇ ਪਰਖ ਰਿਹਾ ਹੈ। ਇਹ ਅੱਖਾਂ ਤਾਂ ਵਧੀਆ ਹੈ, ਇਹ ਕੰਨ ਤਾਂ ਬਹੁਤ ਵਧੀਆ ਹੈ, ਮੇਰਾ ਮੂੰਹ ਕਿਸ ਤਰ੍ਹਾਂ ਦਾ ਹੈ ਅਤੇ ਮੈਂ ਤਾਂ ਕਿਸੇ ਨੂੰ ਦੁੱਖ ਨਹੀਂ ਦੇ ਰਿਹਾ ਹਾਂ ਨਾ। ਮੇਰੇ ਵਿਚਾਰ ਕਿਸ ਤਰ੍ਹਾਂ ਦੇ ਹੈ? ਠੀਕ ਹੈ, ਮੇਰੀਆਂ ਅੱਖਾਂ ਪਵਿੱਤਰ ਹੈ ਨਾ, ਮੇਰਾ ਸਰੀਰ ਪਵਿੱਤਰ ਹੈ ਨਾ। ਉਹ ਜਦ ਆਪਣੇ ਆਪ ਨੂੰ ਜਾਂਚਦਾ ਸੀ, ਉਸ ਨੂੰ ਲੱਗਦਾ ਸੀ ਕਿ ਕਿਤੇ ਨਾ ਕਿਤੇ ਧਾਰਮਿਕਤਾ ਦਾ ਜੀਵਨ ਜੀ ਰਿਹਾ ਹਾਂ, ਪਰ ਨਹੀਂ। ਉਹਦੇ ਮਨ 'ਚ ਸਵਾਲ ਸੀ, ਕੀ ਪਤਾ ਕੋਈ ਐਸੀ ਬੁਰੀ ਚਾਲ ਮੇਰੇ ਜੀਵਨ ਦੇ ਵਿੱਚ ਹੈ ਤਾਂ ਨਹੀਂ। ਜਾਂਚ ਪਿਤਾ, ਪਰਖ ਪਿਤਾ। ਉਸ ਤੋਂ ਬਾਅਦ ਕੀ ਲਿਖਿਆ ਹੈ? ਪੜ੍ਹੋ। ਧਰਮ ਦੇ ਰਾਹ ਤੇ ਮੇਰੀ ਅਗਵਾਈ ਕਰ। ਧਰਮ ਦਾ ਰਾਹ ਯਾਨੀ ਸਵਰਗ ਦਾ ਰਾਹ ਹੈ ਪਿਤਾ। ਮੈਂ ਧਰਮ ਦੇ ਰਾਹ ਤੇ ਚੱਲਣ ਦੀ ਬਹੁਤ ਹੀ ਆਸ ਕਰ ਰਿਹਾ ਹਾਂ ਪਿਤਾ। ਦੁਸ਼ਟਾਂ ਲਈ ਉੱਥੇ ਕੋਈ ਵੀ ਜਗ੍ਹਾ ਨਹੀਂ ਆ, ਕੋਈ ਵੀ ਦੁਸ਼ਟ ਉੱਥੇ ਨਹੀਂ ਜਾ ਸਕਦਾ। ਮੈਨੂੰ ਪਤਾ ਵੀ ਨਾ ਲੱਗਿਆ ਹੋਵੇ ਕਿਤੇ ਕੋਈ ਦੁਸ਼ਟ ਕੰਮ, ਜੇ ਬੁਰੀ ਚਾਲ ਕੋਈ ਹੈ ਤਾਂ ਕੰਮ ਹੈ ਤਾਂ ਮੈਨੂੰ ਪਰਖ ਅਤੇ ਮੈਨੂੰ ਜਾਂਚ। ਉਸੇ ਤਰ੍ਹਾਂ ਪਰਮੇਸ਼ਵਰ ਬਹੁਤ ਚੰਗਾ ਹੈ। ਕਿਉਂ ਅਸੀਂ ਇਹ ਕਹਿੰਦੇ ਹਾਂ? ਅਸੀਂ ਜਦੋਂ ਜਾਣੇ ਅਣਜਾਣੇ 'ਚ ਆਪਣੇ ਜੀਵਨ 'ਚ ਗਲਤੀਆਂ ਕਰਦੇ ਹਾਂ, ਤੂੰ ਜੋ ਕਰ ਰਿਹਾ ਉਹ ਗਲਤ ਹੈ। ਇਹ ਸਾਨੂੰ ਦੱਸਣ ਦੇ ਲਈ ਪਰਮੇਸ਼ਵਰ ਨੇ ਮਨ ਨੂੰ ਦਿੱਤਾ ਹੈ, ਜੋ ਸਾਨੂੰ ਸਮੇਂ-ਸਮੇਂ ਤੇ ਘੰਟੀ ਵਜਾ ਕੇ ਚੇਤਾਵਨੀ ਦਿੰਦਾ ਹੈ। ਦਿਮਾਗ। ਮੰਨ ਲਓ ਤੁਸੀਂ ਕੋਈ ਗਲਤੀ ਕੀਤੀ ਆ ਅਤੇ ਤੁਹਾਡਾ ਦਿਮਾਗ ਕੀ ਕਹੇਗਾ? ਗਲਤੀ ਕੀਤੀ ਆ, ਤੂੰ ਗਲਤ ਕੀਤਾ ਹੈ, ਕਿਸੇ ਹੋਰ ਨੂੰ ਆ ਕੇ ਦੱਸਣ ਦੀ ਲੋੜ ਨਹੀਂ ਆ। ਕੋਈ ਵੀ ਗਲਤੀ ਕਰਦੇ ਆ, ਕੋਈ ਵੀ ਪਾਪ ਕਰਦੇ ਆ ਜਾਂ ਫਿਰ ਕਿਸੇ ਵੀ ਗਲਤ ਰਾਹ ਤੇ ਚੱਲਦੇ ਆ, ਤੁਹਾਨੂੰ ਕੌਣ ਚੇਤਾਵਨੀ ਦਿੰਦਾ ਹੈ? ਜਾਣਦੇ ਹੋ? ਤੁਹਾਡਾ ਹੀ ਮਨ। ਇੱਕ ਵਾਰ ਇੱਕ ਲੜਕਾ ਆਪਣੇ ਮਾਲਿਕ ਨਾਲ ਕੰਮ ਕਰ ਰਿਹਾ ਸੀ ਅਤੇ ਕੰਮ ਕਰਦੇ ਸਮੇਂ ਉਹਦੇ ਤੋਂ ਗਲਤੀ ਹੋ ਗਈ। ਉਹ ਬੜਾ ਦੁਖੀ ਹੋ ਰਿਹਾ ਸੀ, ਪਰੇਸ਼ਾਨ ਹੋ ਰਿਹਾ ਸੀ। ਇੰਨੀ ਵੱਡੀ ਗਲਤੀ ਕਰ ਦਿੱਤੀ, ਉਹ ਇਸ ਤਰ੍ਹਾਂ ਨਹੀਂ ਕਰਨਾ ਸੀ, ਹਾਂ ਨਹੀਂ ਕਰਨਾ ਸੀ। ਹੋਇਆ ਕੀ ਸੀ ਪਿਆਰਿਓ? ਪੰਦਰਾਂ ਰੁਪਏ ਸੱਤਰ ਪੈਸੇ ਦੇਣਾ ਸੀ ਅਤੇ ਪੰਦਰਾਂ ਰੁਪਏ ਦਸ ਪੈਸੇ ਦਿੱਤੇ। ਇਹ ਕੀ ਸੱਠ ਪੈਸੇ ਨਹੀਂ ਦਿੱਤੇ? ਉਹ ਕਹਿੰਦਾ, ਇਹ ਕੀ ਹੈ ਬਾਬੂ, ਤੂੰ ਤਾਂ ਪੰਦਰਾਂ ਰੁਪਏ ਸੱਤਰ ਪੈਸੇ ਦੇਣੇ ਸੀ, ਇਹ ਤਾਂ ਪੰਦਰਾਂ ਰੁਪਏ ਦਸ ਪੈਸੇ ਦਿੱਤੇ ਆ, ਕਿਉਂ ਘੱਟ ਦਿੱਤੇ ਆ? ਕਹਿਣ ਤੇ ਤੁਹਾਨੂੰ ਉਹ ਘੱਟ ਲੱਗ ਸਕਦੇ ਆ, ਸੱਠ ਪੈਸੇ ਚੋਰੀ ਕਰ ਲਏ। ਉਸ ਨੇ ਆਪਣੀ ਗਲਤੀ ਨੂੰ ਜਾਣ ਕੇ ਕਿਹਾ, ਮੈਨੂੰ ਤੁਸੀਂ ਮਾਫ ਕਰ ਦਿਓ, ਜਿੰਨੇ ਦੇਣੇ ਸੀ ਮੈਂ ਦੇ ਨਹੀਂ ਪਾਇਆ। ਤੂੰ ਇਹ ਜਾਣਬੁੱਝ ਕੇ ਕੀਤਾ ਹੈ? ਨਹੀਂ, ਮੈਂ ਜਾਣਬੁੱਝ ਕੇ ਨਹੀਂ ਕੀਤਾ ਹੈ। ਇਹ ਕਹਿ ਕੇ ਸੱਠ ਪੈਸੇ ਦੇਣ ਤੋਂ ਬਾਅਦ ਅੰਦਰ ਹੀ ਅੰਦਰ ਵਿਆਕੁਲ ਹੋ ਰਿਹਾ, ਬੇਚੈਨ ਹੋ ਰਿਹਾ ਸੀ। ਇਸ ਤਰ੍ਹਾਂ ਨਹੀਂ ਕਰਨਾ ਸੀ, ਇਹ ਨਹੀਂ ਕਰਨਾ ਸੀ। ਇਸ ਦੌਰਾਨ ਇਸ ਵਿੱਚ ਉਹਦੇ ਰੋਣ ਵਾਲੇ ਚਿਹਰੇ ਨੂੰ ਵੇਖ ਕੇ ਉਹਦਾ ਮਾਲਿਕ ਆਇਆ। ਮਾਲਿਕ ਨੇ ਆ ਕੇ ਪੁੱਛਿਆ, ਹਾਂ ਬਈ ਕੀ ਗੱਲ ਆ?
ਕਿਉਂ ਇੰਨੇ ਡਰ ਰਹੇ ਹੋ? ਕੁਝ ਨਹੀਂ ਜੀ, ਪੰਦਰਾਂ ਰੁਪਏ ਸੱਠ ਪੈਸੇ ਦੇਣੇ ਸੀ। ਪੰਦਰਾਂ ਰੁਪਏ, ਹਾਂ, ਦਸ ਪੈਸੇ ਹੀ ਦਿੱਤੇ। ਉਸ ਦੇ ਕਾਰਨ ਮੇਰੇ ਮਨ ਦੀ ਸ਼ਾਂਤੀ ਚਲੀ ਗਈ। ਮੈਂ ਬੜਾ ਬੇਚੈਨ ਹਾਂ, ਮੈਂ ਬੜਾ ਦੁਖੀ ਹਾਂ, ਮੈਨੂੰ ਇਹ ਕਰਨਾ ਨਹੀਂ ਚਾਹੀਦਾ ਸੀ। ਓ ਪਾਗਲ ਕਹਿੰਦਾ ਮੈਨੂੰ ਸਹੀ ਨਹੀਂ ਲੱਗ ਰਿਹਾ, ਮੇਰਾ ਮਨ ਮੈਨੂੰ ਬੇਚੈਨ ਕਰ ਰਿਹਾ ਹੈ। ਉਹ ਮੈਂ ਤਾਂ ਬੋਰੇ ਬੋਰੇ ਚੋਰੀ ਕਰ ਰਿਹਾ ਹਾਂ। ਹਾਂ, ਸੌ ਕਿਲੋ ਦਾ ਬੋਰਾ ਦੇਣਾ ਚਾਹੀਦਾ ਸੀ ਨਾ, ਤਰਿਆਨਵੇਂ ਕੇਜੀ ਹੀ ਦੇ ਰਿਹਾ ਹਾਂ ਨਾ। ਜਿਸ ਬੋਰੇ 'ਚ ਪੰਜਾਹ ਕਿਲੋ ਦਾਣੇ ਦੇਣੇ ਸੀ, ਉਸ ਬੋਰੇ 'ਚ ਮੈਂ ਅੜਤਾਲੀ ਕਿਲੋ ਹੀ ਦੇ ਰਿਹਾ ਹਾਂ ਨਾ। ਬੋਰੇ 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 ਹੀ ਬੋਰੇ। ਜੇ ਮੈਂ ਲੁੱਟ ਰਿਹਾ ਹਾਂ, ਚੋਰੀ ਕਰ ਰਿਹਾ, ਮੈਨੂੰ ਤਾਂ ਕੋਈ ਦਰਦ ਨਹੀਂ ਆ, ਤੈਨੂੰ ਕਿਉਂ ਬੇਚੈਨੀ ਆ? ਕੀ ਕਹਿ ਰਿਹਾ? ਜੇ ਬੋਰੇ ਬੋਰੇ ਚੋਰੀ ਕਰ ਰਿਹਾ ਤਾਂ ਮੈਨੂੰ ਕੋਈ ਦਰਦ ਨਹੀਂ ਆ, ਤੈਨੂੰ ਕਿਉਂ ਸੱਠ ਪੈਸੇ ਲਈ ਇੰਨਾ ਦਰਦ ਹੋ ਰਿਹਾ ਹੈ? ਮਾਲਿਕ ਮਰੀ ਹੋਈ ਲਾਸ਼ ਦੇ ਉੱਪਰ ਮੰਨ ਲਓ ਦਸ ਬੋਰੀ ਚਾਵਲ ਰੱਖ ਦਿੱਤੇ, ਕੀ ਉਸ ਨੂੰ ਕੋਈ ਦਰਦ ਹੋਏਗਾ? ਦੱਸੋ। ਮਾਲਿਕ ਨੇ ਕਿਹਾ ਮਰੀ ਲਾਸ਼ ਨੂੰ ਕੀ ਦਰਦ ਹੋਏਗਾ? ਇਸ ਲਈ ਤਾਂ ਮਾਲਿਕ ਬੋਰੇ ਬੋਰੇ ਚੋਰੀ ਕਰਕੇ ਵੀ ਤੁਹਾਨੂੰ ਕੋਈ ਫਰਕ ਨਹੀਂ ਆ। ਤੁਹਾਨੂੰ ਕੁਝ ਸਮਝ ਆਇਆ? ਜੋ ਮਰ ਗਿਆ ਹੈ ਉਸ ਨੂੰ ਕੋਈ ਦਰਦ ਨਹੀਂ ਆ। ਉਸੇ ਤਰ੍ਹਾਂ ਜੋ ਆਤਮਿਕ ਤੌਰ ਤੇ ਮਰ ਗਿਆ ਹੈ, ਗਲਤੀ ਕਰਦੇ ਸਮੇਂ ਕੋਈ ਵੀ ਦਰਦ ਨਹੀਂ ਹੋਏਗਾ। ਅੱਜ ਤੁਸੀਂ ਆਪਣੇ ਜੀਵਨ 'ਚ ਜੇ ਕੋਈ ਗਲਤੀ ਕਰ ਰਹੇ ਹੋ ਤਾਂ ਉਸ ਸਮੇਂ ਜੇ ਤੁਹਾਡਾ ਮਨ ਤੁਹਾਨੂੰ ਕੋਈ ਚੇਤਾਵਨੀ ਦੇ ਰਿਹਾ ਕਿ ਤੁਸੀਂ ਕੁਝ ਗਲਤ ਕਰ ਰਹੇ ਹੋ, ਨਹੀਂ, ਨਹੀਂ ਕਰਨਾ। ਜੇ ਤੁਹਾਡਾ ਮਨ ਤੁਹਾਨੂੰ ਕਵੇ ਤਾਂ ਤੁਸੀਂ ਮਨ ਦੀ ਸੁਣ ਲਵੋ। ਜੇ ਤੁਸੀਂ ਉਹਦੀ ਗੱਲ ਨਹੀਂ ਸੁਣੋਗੇ ਤਾਂ ਤੁਹਾਡਾ ਦਿਮਾਗ ਮਰ ਜਾਵੇਗਾ। ਉਸ ਤੋਂ ਬਾਅਦ ਤੁਸੀਂ ਕੋਈ ਵੀ ਗਲਤੀ ਕਰੋ, ਦਿਮਾਗ ਕੰਮ ਨਹੀਂ ਕਰੇਗਾ ਕਿਉਂਕਿ ਮਰ ਗਿਆ। ਇਸ ਲਈ ਪ੍ਰਭੂ ਦੇ ਦਾਸ ਯੋਹੰਨਾ ਨੇ ਇਸ ਗੱਲ ਨੂੰ ਲਿਖਿਆ ਹੈ। ਯੋਹੰਨਾ ਦੀ ਪਹਿਲੀ ਪੱਤਰੀ ਦੂਸਰਾ ਅਧਿਆਇ ਇੱਕੀਵਾਂ ਵਚਨ। ਹੇ ਪਿਆਰਿਓ, ਜੇ ਸਾਡਾ ਮਨ ਸਾਨੂੰ ਦੋਸ਼ ਨਾ ਦਵੇ, ਅਸੀਂ ਪਰਮੇਸ਼ਵਰ ਦੇ ਸਾਹਮਣੇ ਹੌਸਲਾ ਕਿਵੇਂ ਰੱਖਾਂਗੇ? ਜਿਸ ਪਰਮੇਸ਼ਵਰ ਨੇ ਤੁਹਾਨੂੰ ਤੇ ਮੈਨੂੰ ਸਮਝ ਦਿੱਤੀ ਆ, ਉਹ ਇਸ ਲਈ ਦਿੱਤੀ ਆ ਕਿ ਅਸੀਂ ਆਪਣੀ ਗਲਤੀ ਸੁਧਾਰੀਏ, ਜੀ ਸਕੀਏ। ਉੱਪਰ ਇਸ ਤਰ੍ਹਾਂ ਲਿਖਿਆ ਹੈ, ਪੜ੍ਹਾਂਗੇ ਕੀ? ਵਿਚਕਾਰੋਂ ਪੜ੍ਹ ਰਿਹਾ ਹਾਂ। ਜਿਸ ਗੱਲ ਵਿੱਚ ਸਾਡਾ ਮਨ ਸਾਨੂੰ ਦੋਸ਼ ਦੇਵੇਗਾ, ਉਸ ਵਿਸ਼ੇ ਦੇ ਵਿੱਚ ਅਸੀਂ ਉਸ ਦੇ ਸਾਹਮਣੇ ਆਪਣੇ ਆਪਣੇ ਮਨ ਨੂੰ ਹੌਸਲਾ ਦੇ ਸਕੀਏ। ਹੌਸਲਾ, ਹੌਸਲਾ ਯਾਨੀ ਸ਼ਾਂਤੀ। ਸਾਡਾ ਮਨ ਸਾਡੇ ਬਾਰੇ ਜਿਹੜੀਆਂ ਜਿਹੜੀਆਂ ਗੱਲਾਂ ਦੇ ਬਾਰੇ ਤੁਸੀਂ ਜੋ ਕਰ ਰਹੇ ਹੋ ਉਹ ਗਲਤ ਹੈ, ਇਸ ਤਰ੍ਹਾਂ ਜੇ ਦੋਸ਼ ਲਾਉਂਦਾ ਹੈ ਤਾਂ ਉਸ ਦੇ ਵਿਸ਼ੇ ਦੇ ਵਿੱਚ ਅਸੀਂ ਪਰਮੇਸ਼ਵਰ ਦੇ ਨਾਲ ਮੇਲ ਕਰ ਲਈਏ, ਸਹੀ ਕਰ ਲਈਏ, ਆਪਣੇ ਦਿਲਾਂ ਨੂੰ ਸਹੀ ਕਰ ਲਈਏ। ਇਹ ਹੈ ਜੋ ਪਰਮੇਸ਼ਵਰ ਸਾਨੂੰ ਚੇਤਾਵਨੀ ਦੇ ਰਹੇ ਆ। ਦੁਸ਼ਟ ਦੇ ਮਨ ਦੇ ਵਿੱਚ ਸ਼ਾਂਤੀ ਨਹੀਂ ਹੁੰਦੀ, ਕਿਉਂਕਿ ਉਹ ਦੁਸ਼ਟ ਦੀ ਅਗਵਾਈ 'ਚ ਚੱਲ ਰਿਹਾ ਹੈ। ਦੁਸ਼ਟ ਕੌਣ ਆ? ਸ਼ੈਤਾਨ। ਉਹ ਸ਼ੁਰੂਆਤ ਤੋਂ ਝੂਠ ਬੋਲਦਾ ਆਇਆ। ਜੇ ਉਸ ਨੂੰ ਆਪਣੇ ਜੀਵਨ 'ਚ ਜਗ੍ਹਾ ਦੋਗੇ ਤਾਂ ਤੁਹਾਨੂੰ ਵੀ ਦੁਸ਼ਟ ਬਣਾ ਦੇਵੇਗਾ ਅਤੇ ਤੁਹਾਡੇ ਦੁਆਰਾ ਦੁਸ਼ਟ ਕੰਮਾਂ ਨੂੰ ਕਰਵਾਏਗਾ। ਜੇ ਤੁਹਾਡੇ ਜੀਵਨ ਦੇ ਵਿੱਚ ਦੁਸ਼ਟਤਾ ਰਹੀ ਤਾਂ ਤੁਸੀਂ ਸ਼ਾਂਤੀ ਨਾਲ ਕਦੇ ਵੀ ਜੀ ਨਾ ਸਕੋਗੇ। ਸਭ ਤੋਂ ਪਹਿਲਾਂ ਪਰਮੇਸ਼ਵਰ ਨਾਲ ਤੁਹਾਡੀ ਸੰਗਤੀ ਟੁੱਟ ਜਾਵੇਗੀ ਅਤੇ ਦੂਸਰਾ, ਆਪਣੇ ਆਲੇ ਦੁਆਲੇ ਦੇ ਲੋਕਾਂ ਨਾਲ ਵੀ ਤੁਹਾਡਾ ਤਾਲਮੇਲ ਟੁੱਟ ਜਾਏਗਾ। ਯਾਦ ਕਰਵਾ ਰਿਹਾ ਹਾਂ, ਅਗਰ ਇਸ ਡਾਇਰੈਕਸ਼ਨ ਦੇ ਵਿੱਚ ਤੁਹਾਡਾ ਮੇਲ ਨਹੀਂ ਹੈ ਤਾਂ, ਜੇ ਤੁਹਾਡਾ ਪਰਮੇਸ਼ਵਰ ਦੇ ਨਾਲ ਤਾਲਮੇਲ ਨਹੀਂ ਹੈ ਤਾਂ ਨਾ ਤੁਹਾਡੇ ਪਤੀ ਨਾਲ ਮੇਲ ਮਿਲਾਪ ਰਹੇਗਾ, ਨਾ ਤੁਹਾਡੀ ਪਤਨੀ ਨਾਲ ਮੇਲ ਮਿਲਾਪ ਰਹੇਗਾ, ਨਾ ਬੱਚਿਆਂ ਨਾਲ ਮੇਲ ਮਿਲਾਪ ਰਹੇਗਾ ਅਤੇ ਨਾ ਹੀ ਆਲੇ ਦੁਆਲੇ ਦੇ ਲੋਕਾਂ ਦੇ ਨਾਲ ਰਹੇਗਾ। ਯਾਦ ਰੱਖੋ, ਜੇ ਤੁਸੀਂ ਪਰਮੇਸ਼ਵਰ ਨਾਲ ਮੇਲ ਮਿਲਾਪ ਦੇ ਨਾਲ ਰਹੋਗੇ ਤਾਂ ਆਲੇ ਦੁਆਲੇ ਦੇ ਲੋਕਾਂ ਨਾਲ ਵੀ ਮੇਲ ਮਿਲਾਪ ਦੇ ਨਾਲ ਰਹਿ ਸਕੋਗੇ। ਜੇ ਪਰਮੇਸ਼ਵਰ ਨਾਲ ਤੁਹਾਡਾ ਤਾਲਮੇਲ ਨਹੀਂ ਆ, ਆਲੇ ਦੁਆਲੇ ਦੇ ਲੋਕਾਂ ਦੇ ਨਾਲ ਵੀ ਨਹੀਂ ਹੋਵੇਗਾ। ਪਿਆਰਿਓ, ਮੇਲ ਮਿਲਾਪ ਕਦੋਂ ਹੋ ਸਕਦਾ ਜਾਣਦੇ ਹੋ? ਜਦ ਤੁਹਾਡੇ 'ਚ ਪਰਮੇਸ਼ਵਰ ਹੋਵੇਗਾ। ਜੋ ਕ੍ਰੋਧ ਕਰਦੇ ਆ, ਜੋ ਝਗੜਦੇ ਆ, ਉਹ ਪਰਮੇਸ਼ਵਰ ਦੇ ਬੱਚੇ ਨਹੀਂ ਆ। ਜੇ ਪਰਮੇਸ਼ਵਰ ਤੁਹਾਡੇ ਵਿੱਚ ਹੈ ਤਾਂ ਆਲੇ ਦੁਆਲੇ ਦੇ ਲੋਕਾਂ ਨਾਲ ਤੁਹਾਡਾ ਤਾਲਮੇਲ ਹੋਏਗਾ। ਯਾਦ ਰੱਖੋ, ਪਤੀਓ ਸੁਣ ਰਹੇ ਹੋ, ਜੇ ਪਰਮੇਸ਼ਵਰ ਤੁਹਾਡੇ ਨਾਲ ਹੈ ਤੁਸੀਂ ਪਤਨੀ ਦੇ ਨਾਲ ਮੇਲ ਮਿਲਾਪ ਨਾਲ ਰਹੋਗੇ। ਤੁਹਾਡੀ ਪਤਨੀ ਝਗੜਾ ਕਰ ਸਕਦੀ ਹੈ, ਲੜਾਕੀ ਹੋ ਸਕਦੀ ਹੈ, ਲੇਕਿਨ ਜੇ ਤੁਹਾਡੇ ਵਿੱਚ ਪਰਮੇਸ਼ਵਰ ਹੈ ਤੁਸੀਂ ਸ਼ਾਂਤੀ ਦੇ ਨਾਲ ਸਹਿ ਲਵੋਗੇ, ਮੇਲ ਮਿਲਾਪ ਦੇ ਨਾਲ ਜੀਣ ਦੀ ਕੋਸ਼ਿਸ਼ ਕਰੋਗੇ। ਉਸੇ ਤਰ੍ਹਾਂ ਭੈਣ, ਜੇ ਤੁਹਾਡੇ ਵਿੱਚ ਪਰਮੇਸ਼ਵਰ ਹੈ, ਤੁਹਾਡਾ ਪਤੀ ਬੁਰਾ ਹੋ ਸਕਦਾ ਹੈ, ਦੁਸ਼ਟ ਹੋ ਸਕਦਾ ਹੈ, ਲੇਕਿਨ ਤੁਸੀਂ ਮੇਲ ਮਿਲਾਪ ਨੂੰ ਹੀ ਪਿਆਰ ਕਰੋਗੇ, ਮੇਲ ਮਿਲਾਪ ਦੇ ਨਾਲ ਹੀ ਰਹਿਣਾ ਪਸੰਦ ਕਰੋਗੇ, ਮੇਲ ਮਿਲਾਪ ਨੂੰ ਲੱਭਣ ਦੀ ਕੋਸ਼ਿਸ਼ ਵੀ ਕਰੋਗੇ, ਪਿੱਛੇ ਜਾਣ ਦੀ ਕੋਸ਼ਿਸ਼ ਕਰੋਗੇ। ਕੁਝ ਰੈਫਰੈਂਸ ਮੈਂ ਦਿਖਾਵਾਂਗਾ। ਬਾਈਬਲ ਇਸ ਬਾਰੇ ਦੱਸਦੀ ਆ। ਆਪਣੀ ਬਾਈਬਲ ਨੂੰ ਤੁਸੀਂ ਖੋਲ ਸਕਦੇ ਹੋ। ਜ਼ਕਰੀਆ ਦੀ ਕਿਤਾਬ ਅੱਠ ਅਧਿਆਏ ਉੱਨੀਵਾਂ ਵਚਨ। ਇਸ ਲਈ ਜਦ ਤੁਸੀਂ ਸੱਚਾਈ ਅਤੇ ਮੇਲ ਮਿਲਾਪ ਦੇ ਨਾਲ ਪਿਆਰ ਰੱਖੋ, ਯਾਨੀ ਮੇਲ ਮਿਲਾਪ ਦੇ ਨਾਲ ਪਿਆਰ ਕਰੋ। ਇਹਦਾ ਅਰਥ ਇਹ ਆ, ਜੇ ਤੁਸੀਂ ਕਿਸੇ ਚੀਜ਼ ਨੂੰ ਬੜਾ ਪਿਆਰ ਕਰਦੇ ਹੋ, ਉਸ ਨੂੰ ਬੜੇ ਧਿਆਨ ਨਾਲ ਰੱਖੋਗੇ। ਮੰਨ ਲਓ ਤੁਸੀਂ ਫੋਨ ਨਾਲ ਬੜਾ ਪਿਆਰ ਕਰਦੇ ਹੋ, ਉਹ ਉਹਦੇ ਲਈ ਤਰ੍ਹਾਂ ਤਰ੍ਹਾਂ ਦੇ ਕਵਰ, ਇਹੀ ਹੈ ਨਾ, ਉਸ ਨੂੰ ਕਿੰਨਾ ਸਾਂਭ ਸਾਂਭ ਕੇ ਰੱਖਦੇ ਹੋ। ਮੇਰਾ ਸੋਨਾ, ਮੇਰਾ ਸੋਨਾ। ਸੈੱਲਫੋਨ ਨੂੰ ਕਿੰਨੇ ਵਧੀਆ ਤਰੀਕੇ ਨਾਲ ਸਾਂਭ ਕੇ ਰੱਖਦੇ ਆ, ਕਈ ਤਰ੍ਹਾਂ ਦੇ ਕਵਰ। ਮੰਨ ਲਓ ਗਲਤੀ ਨਾਲ ਥੱਲੇ ਡਿੱਗ ਗਿਆ, ਧੜਕਣਾਂ ਰੁਕ ਜਾਂਦੀਆਂ ਹੈ। ਮਾਂ ਇਸ ਤਰ੍ਹਾਂ ਕਰਦੇ ਹੋ, ਉਹਨਾਂ ਦੀ ਜਾਨ ਕਿਹਦੇ 'ਚ ਵਸਦੀ ਆ ਦੱਸੋ? ਮੋਬਾਈਲ 'ਚ। ਉਹੀ ਲੈ ਜਾਏਗਾ ਇੱਕ ਦਿਨ, ਸੈੱਲਫੋਨ ਹੀ ਲੈ ਜਾਏਗਾ ਤੁਹਾਡੇ ਪ੍ਰਾਣ ਅਤੇ ਤੁਹਾਡੀ ਆਤਮਾ ਨੂੰ। ਹਾਂ, ਤੁਸੀਂ ਜਿਹਨੂੰ ਬੜਾ ਪਿਆਰ ਕਰਦੇ ਹੋ ਉਸ ਨੂੰ ਬੜੇ ਸਾਂਭ ਨਾਲ ਰੱਖੋਗੇ ਵੀ। ਇਸ ਲਈ ਪਰਮੇਸ਼ਵਰ ਕੀ ਕਹਿ ਰਹੇ ਆ? ਮੇਲ ਮਿਲਾਪ ਨੂੰ ਪਿਆਰ ਕਰੋ, ਉਸ ਮੇਲ ਮਿਲਾਪ ਨੂੰ ਬਣਾ ਕੇ ਰੱਖੋ।
ਮਹਾਨ ਪਵਿੱਤਰ ਪ੍ਰੇਮੀ ਪਰਮੇਸ਼ਵਰ ਪਿਤਾ, ਮੇਲ ਮਿਲਾਪ ਦੇ ਲਈ ਕਈ ਗੱਲਾਂ ਤੁਸੀਂ ਸਾਨੂੰ ਅੱਜ ਦੱਸੀਆਂ ਹੈ। ਦੁਸ਼ਟ ਨੂੰ ਸ਼ਾਂਤੀ ਨਹੀਂ ਹੁੰਦੀ, ਪਰ ਧਰਮੀ ਮੇਲ ਮਿਲਾਪ ਦੇ ਨਾਲ ਰਹਿੰਦਾ ਹੈ। ਉਹ ਮੇਲ ਮਿਲਾਪ ਨੂੰ ਲੱਭਦਾ ਹੈ, ਮੇਲ ਮਿਲਾਪ ਨੂੰ ਪਿਆਰ ਕਰਦਾ ਹੈ ਅਤੇ ਮੇਲ ਮਿਲਾਪ ਦਾ ਪਿੱਛਾ ਕਰਦਾ ਹੈ ਅਤੇ ਮੇਲ ਮਿਲਾਪ ਦੇ ਨਾਲ ਜੀਂਦਾ ਹੈ, ਮੇਲ ਮਿਲਾਪ ਨੂੰ ਵੰਡਦਾ ਵੀ ਆ ਅਤੇ ਲੋਕਾਂ ਦਾ ਮੇਲ ਕਰਵਾਉਂਦਾ ਹੈ। ਐਸਾ ਜੀਵਨ ਸਾਨੂੰ ਦੇ ਦਿਓ। ਵੈਰ ਕਰਨ ਵਾਲੇ, ਡਾਹ ਕਰਨ ਵਾਲੇ, ਹੰਕਾਰੀ ਲੋਕ ਪਿਤਾ ਮੇਲ ਮਿਲਾਪ ਉਹ ਵੰਡ ਨਹੀਂ ਸਕਦੇ ਅਤੇ ਨਾ ਹੀ ਮੇਲ ਮਿਲਾਪ ਦੇ ਨਾਲ ਉਹ ਜੀ ਵੀ ਸਕਦੇ ਆ। ਪਿਤਾ, ਸਾਡੇ ਵਿੱਚ ਕੋਈ ਜੇ ਘਮੰਡੀ ਆ ਜਾਂ ਕ੍ਰੋਧੀ ਹੈ ਜਾਂ ਹੰਕਾਰੀ ਹੈ, ਪਿਤਾ ਆਪਣੀ ਗਲਤੀ ਨੂੰ ਮੰਨ ਕੇ ਤਿਆਗ ਕੇ ਅੱਜ ਤੋਂ ਪਿਤਾ ਤੁਹਾਡੇ ਨਾਲ ਮੇਲ ਮਿਲਾਪ, ਮੇਲ ਮਿਲਾਪ ਦੇ ਨਾਲ ਕੰਮ ਕਰਨ ਵਾਲੀ ਜਗ੍ਹਾ ਦੇ ਉੱਪਰ ਲੋਕਾਂ ਨਾਲ ਮੇਲ ਮਿਲਾਪ, ਸੇਵਕਾਈ ਦੇ ਵਿੱਚ ਮੇਲ ਮਿਲਾਪ ਇੱਕ ਦੂਜੇ ਨਾਲ ਕਰ ਸਕਣ। ਐਸੀ ਕਿਰਪਾ ਸਭ ਤੇ ਕਰ ਦਿਓ। ਯੀਸ਼ੂ ਦੇ ਨਾਮ ਚ ਮੰਗਦੇ ਹਾਂ ਪਿਤਾ, ਆਮੀਨ।